ਸ਼ਾਮ ਨੂੰ ਕੋਈ 9:10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨੇ, ਜਿਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਆ, ਉਹਦਾ ਪਤਾ ਲੱਗਾ, ਉਹਦਾ ਨਾਂ ਕਰਨਵੀਰ ਆ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਆ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ FIR number 185 ਤੇ 300 103 BSN ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਡੈਡ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਏਗੀ ਤੁਹਾਨੂੰ ਦੱਸ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਹੈ?
ਕਰਨਵੀਰ ਕੌਣ ਆ ਸਾਰੇ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ, ਬਟ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਆ।
ਇੱਥੇ ਮਾਮਲੇ ਦਰਜ ਨੇ ਕੁਛ ਕਹਿੰਦੇ?
ਇਹਦੇ ਬਾਰੇ ਅਜੇ ਤਾਂ ਮੈਂ
ਇਹ ਜਿੱਥੇ ਇਨਸੀਡੈਂਟ ਹੋਇਆ, ਜਿੱਥੇ ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਇਹ ਗੱਡੀ?
ਇਹਨਾਂ ਨੇ ਕਹਿ ਕਰ ਰਿਹਾ ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਆ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸ਼ਾਇਦ।
ਇੱਥੇ ਜਿਹੜਾ ਕਰਨਵੀਰ ਹੈ, ਇੱਥੇ ਕੋਈ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਤਾਂ ਦੀ ਗੱਲ ਕੀਤੀ ਜਾਵੇ।
ਕੁਝ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਜਾਂ
ਕੱਲ੍ਹ ਨੂੰ ਸੰਸਕਾਰ।
ਇਹਦੇ ਬਾਰੇ ਸਾਨੂੰ ਤੇ ਅਸੀਂ ਤੇ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜੇ ਆ, ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਹੁਣ ਪੋਸਟਮਾਰਟਮ ਕਰਾਵਾਂਗੇ।
ਸੰਸਕਾਰ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਆਈ ਸਰ?
ਇਹਦੇ ਬਾਰੇ ਨਹੀਂ ਹੈ ਕੋਈ। ਪਰੋਲ ਤੇ ਕਿਸ ਤਰ੍ਹਾਂ ਆਏਗਾ?
ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ ਉਹਦੇ 'ਚ ਕੀ ਨਜ਼ਰ ਆਇਆ?
ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਅਸੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ।
ਜਿਹੜੀ ਸੀਸੀਟੀਵੀ ਆਈ ਉਹਦੇ 'ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ ਆ।
ਹਾਂ, ਹੁਣ ਅਨਨੋਨ ਹੈ, ਕੋਈ ਨੋਨ ਹੈ।
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ 'ਚ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ।
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਦੇ ਮਦਦ ਤੇ ਵੀ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਮੁਤਾਬਕ ਕਾਨੂੰਨ ਵਾਲੇ।
ਇਹ ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ ਹੈ?
ਇਹਦੇ ਬਾਰੇ ਨਹੀਂ ਮੈਂ ਕੁਝ ਵੀ ਕਹਿ ਸਕਦਾ ਜੀ, ਇਹ ਤਾਂ ਹੁਣ ਜੋ
ਇਹ ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ FIR ਦੇ ਵਿੱਚ ਐਡ ਆਨ ਕੀਤਾ ਗਿਆ ਜੀ ਉਹਦੇ ਮਾਮਲੇ 'ਚ?
ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ FIR ਤੇ ਰਾਤ ਹੋਈ ਹੈ। ਬਾਕੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ।